ਆਲੋ ਚਾਚੀ ਜੀ ਪਾਣੀ।
ਮੇਰਾ ਪੁੱਤ।
ਚੱਲ ਮਹਾਰਾਣੀ ਨੂੰ ਮੈਂ ਮਾਰੀ ਆਵਾਜ਼, ਉਹਨੂੰ ਕਹ ਚਾਹ ਬਣਾ ਚਾਚੀ ਵਾਸਤੇ।
ਕੋਈ ਨਹੀਂ ਮੰਮੀ, ਆਉਂਦੇ ਭਾਬੀ।
ਫੇਰ ਤੂੰ ਆਨੀ ਉਹਨੂੰ ਗੱਲਾਂ ਕਰਦੀ, ਉਹ ਕਹੋ ਉਹਨੂੰ ਪਤਾ ਲੱਗਣਾ ਚਾਚੀ ਬਾਹਰ ਆਈ ਆ। ਕਦੋਂ ਦੀ ਮੈਂ ਆਵਾਜ਼ਾਂ ਨਹੀਂ ਆ ਮਾਰਨ।
ਕੋਈ ਨਹੀਂ ਮੰਮੀ, ਮੈਂ ਬੁਲਾਉਣੀ, ਆ ਜਾਂਦੇ ਭਾਬੀ।
ਆ ਉਹਨੂੰ ਕਹ ਚਾਹ ਬਣਾ ਕੇ ਚਾਚੀ ਵਾਸਤੇ।
ਭਾਬੀ, ਬਾਹਰ ਚਾਚੀ ਆਏ ਆ। ਮੰਮੀ ਤੁਹਾਨੂੰ ਬੜੇ ਚਿਰ ਦੇ ਡੇ ਬੁਲਾਉਣ, ਤੇ ਤੁਸੀਂ ਬਾਹਰ ਕਿਉਂ ਨਹੀਂ ਆਉਣ ਡੇ?
ਆ ਜਾਨੀ ਆ ਕਵਲ।
ਆ ਜਾਓ ਫਿਰ, ਮੰਮੀ ਬੜੇ ਗੁੱਸੇ 'ਚ ਜੇ।
ਸਤਿ ਸ੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ।
ਮੈਂ ਤੈਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ ਡਈ ਆ, ਫੋਨ ਦੀ ਆਵਾਜ਼ ਤੈਨੂੰ ਬੜੀ ਛੇਤੀ ਸੁਣ ਜਾਂਦੀ ਹੈ, ਉਹ ਤਾਂ ਕੰਧ ਨਾਲ ਲੱਗ ਲੱਗ ਸੁਣਨੀ ਹੈ। ਮੇਰੀਆਂ ਆਵਾਜ਼ਾਂ ਨਹੀਂ ਤੈਨੂੰ ਸੁਣੀਆਂ, ਘੰਟਾ ਹੋ ਗਿਆ ਵਾ। ਚੱਲ ਚਾਚੀ ਲਈ ਚਾਹ ਬਣਾ ਕੇ ਲਿਆ ਚੱਲ ਕੇ। ਵੇਖਾ ਕਿੱਦਾਂ ਫਿਰਦੀਆਂ ਨੇ, ਇੰਨਾ ਪਤਾ ਨਹੀਂ ਵੀ ਸਿਰ ਤੇ ਲੀੜਾ ਲੈਣਾ ਵਾ। ਸਾਡੇ ਵਾਰੇ ਬਾਰੇ ਜਿਤਨੇ ਆ ਸਿਰ ਤੇ ਲੀੜੇ ਲੈ ਕੇ ਰੱਖਣੇ, ਹੁਣ ਤਾਂ ਕਿਤੇ ਪਤਾ ਹੀ ਨਹੀਂ ਮਜਾਲ ਆ ਕਿਤੇ ਸਿਰ ਤੇ ਚੁੰਨੀ ਲੈ ਲੈਣ, ਉਦਾਂ ਹੀ ਫਿਰਦੀਆਂ ਨੇ ਐ ਡਾਵਾਂ ਡੋਲ।
ਮੰਮੀ, ਫਿਰ ਕੀ ਹੋਇਆ ਜੇ ਭਾਬੀ ਨੇ ਸਿਰ ਤੇ ਚੁੰਨੀ ਨਹੀਂ ਲਈ ਤੇ? ਮੈਂ ਕਿਹੜਾ ਲੈਣੀ ਆ, ਤੁਸੀਂ ਐਵੇਂ ਭਾਬੀ ਨੂੰ ਗੁੱਸੇ ਹੋਈ ਜਾਂਦੇ ਆ।
ਤੂੰ ਪੁੱਤ ਇੱਥੋਂ ਦੀ ਕੁੜੀ ਆ, ਜੇ ਤੂੰ ਤੂੰ ਵੀ ਆਪਣੇ ਸਹੁਰੇ ਜਾਣਾ ਨਾ, ਉੱਥੇ ਜਾ ਕੇ ਚੁੰਨੀ ਲੈਣੀ ਸਿਰ ਦੇ ਉੱਤੇ। ਇਹ ਇੱਥੋਂ ਦੀ ਨੂੰਹ ਆ ਇਹ ਕੁੜੀ ਨਹੀਂ ਆ।
ਮੰਮੀ ਅੱਜ ਕੱਲ ਮੰਮੀ ਅੱਜ ਕੱਲ ਚੱਲਦਾ ਵਾ, ਤੁਸੀਂ ਐਵੇਂ ਨਾ ਇੰਨਾ ਗੁੱਸੇ ਹੋਇਆ ਕਰੋ।
ਚੱਲਦਾ ਨਹੀਂ ਆ, ਨੂੰਹਾਂ ਧੀਆਂ ਦਾ ਕੰਮ ਹੈ ਸਿਰ ਤੇ ਲੀੜਾ ਲੈ ਕੇ ਰੱਖਣਾ, ਤੇ ਤੂੰ ਵੀ ਜਦੋਂ ਜਾਏਂਗੀ ਤੇ ਤੂੰ ਸਿਰ ਤੇ ਚੁੰਨੀ ਲੈ ਕੇ ਰਹਿਣਾ ਵਾ, ਐਦਾਂ ਨਹੀਂ ਫਿਰਨਾ ਉੱਥੇ।
ਮੰਮੀ, ਅੱਜ ਕੱਲ ਤੇ ਰਿਵਾਜ ਹੀ ਆ।
ਚੁੰਨੀ ਸਰਦਾਰੀ ਹੁੰਦੀ ਹੈ ਧੀਆਂ ਦੀ, ਸਰਦਾਰਨੀਆਂ ਧੀਆਂ ਲੱਗਦੀਆਂ ਨੇ, ਖਾਨਦਾਨ ਦੀਆਂ ਲੱਗਦੀਆਂ ਨੇ। ਚੁੰਨੀ ਤੋਂ ਬਗੈਰ ਕੋਈ ਇੱਜ਼ਤ ਨਹੀਂ ਹੁੰਦੀ ਜਨਾਨੀ ਦੀ। ਚੁੰਨੀ ਜਿਹੜੀ ਹੈ ਸੋਹਣੀ ਇੱਜ਼ਤ ਬਣਦੀ ਚੁੰਨੀ ਲੈ ਕੇ ਸਿਰ ਦੇ ਉੱਤੇ, ਤੇ ਤੂੰ ਵੀ ਜਾਣਾ ਉੱਥੇ ਤੇ ਚੁੰਨੀ ਸੋਹਣੀ ਬੜੀ ਲੈ ਕੇ ਰੱਖਣੀ ਕਰਨੀ ਹੈ।
ਚੱਲ ਮੰਮੀ, ਜਿੱਦਾਂ ਮੈਨੂੰ ਪਿਆਰ ਨਾਲ ਸਮਝਾਉਂਦੇ ਆ, ਉਦਾਂ ਹੀ ਤੁਸੀਂ ਭਾਬੀ ਨੂੰ ਸਮਝਾ ਦਿਆ ਕਰੋ ਹਾਂ ਪਿਆਰ ਨਾਲ, ਤੁਸੀਂ ਤੇ ਗੁੱਸੇ ਨਾ ਪੈਂਦੇ ਰਹਿੰਦੇ ਉਹਨੂੰ।
ਬਹੁਤੀਆਂ ਬੱਤਾਂ ਨਾ ਦਿਆ ਕਰ, ਬਾਬੂ ਨੂੰ ਪਿਆਰ ਨਾਲ ਸਮਝਾ ਦਿਆ ਕਰ।
ਕਿੱਦਾਂ ਤੂੰ ਠੀਕ ਆ ਕਮਲ?
ਹਾਂਜੀ, ਠੀਕ ਠਾਕ ਚਾਚੀ ਜੀ।
ਹਾਂ, ਤੂੰ ਨੀ ਗਈ ਆਪਣੇ ਸਹੁਰੇ?
ਮੈਂ ਚੱਲ ਜਾਣਾ ਬਸ ਇੱਕ ਦੋ ਦਿਨਾਂ ਚ। ਹਾਂਜੀ।
ਹੋਰ ਉਹ ਸਹੁਰਾ ਪਰਿਵਾਰ ਠੀਕ ਠਾਕ ਆ?
ਠੀਕ ਠਾਕ ਸਾਰੇ।
ਕਿੰਨਾ ਚਿਰ ਹੋ ਗਿਆ ਤੈਨੂੰ ਚਾਹ ਲੈਣ ਗਈ ਨੂੰ? ਆਵੇਂ ਹੁਣ ਲਈ ਆ ਨਾ ਚਾਹ ਬਣਾ ਕੇ, ਆ ਗਈ ਨਾ ਕੱਲ ਪੈਦਾ ਚਾਹ ਬਣਾ ਕੇ ਲਿਆ ਕੇ ਦੇਈ ਦੀ ਆਨੀ। ਇਹਨੂੰ ਗੁੱਸੇ ਨਾ ਹੋਇਆ ਕਰ। ਏਦਾਂ ਚਾਹਾਂ ਲਿਆਈ ਦੀਆਂ ਨਾ ਬਣਾ ਕੇ, ਜਦੋਂ ਕੋਈ ਆਇਆ ਹੋਵੇ ਤੇ ਚਾਹ ਪਾਣੀ ਪੁੱਛੀਦਾ ਹੁੰਦਾ ਵਾ। ਲਿਆ ਪਲੇਟ, ਜਾ ਰਸੋਈ ਦੇ ਵਿੱਚ ਪੀ ਲਾਂਗੇ ਚਾਹ।
ਆ ਜਾਓ ਭਾਬੀ, ਤੁਸੀਂ ਵੀ ਬਹਿ ਕੇ ਇੱਥੇ ਪੀ ਲਓ ਲਾਗੇ ਸਾਡੇ, ਇੱਥੇ ਆ ਜਾਓ।
ਚੱਲ ਪੀ ਲੈਂਦੀ ਆ ਰਸੋਈ 'ਚ ਜਾ ਕੇ।
ਕੋਈ ਨੀ ਮੰਮੀ, ਇੱਥੇ ਪੀ ਲੈਂਦਾ।
ਬਹਿ ਜਾ ਤੂੰ ਇੱਥੇ, ਬਹਿ ਜਾ, ਜਾ ਰਸੋਈ 'ਚ ਪੀ ਲੈ ਜਾ ਕੇ।
ਭੈਣ ਜੀ, ਇਹ ਗੱਲੋਂ ਮੇਰੇ ਨੂੰ ਹੀ ਹੋ, ਪ੍ਰਾਹੁਣਾ ਆਉਂਦਾ ਏ ਉਸੇ ਵੇਲੇ ਚਾਹ ਆਉਂਦੀ ਹੈ ਬਣਾ ਕੇ।
ਕਰਾਤੀ ਨਾ ਮੇਰੀ ਬੇਇੱਜ਼ਤੀ, ਲੈਂਦੀ ਐ ਸਾਡਾ ਕਿੱਦਾਂ ਆਉਣਗੀਆਂ ਮੇਰੀ ਦਰਾਣੀ ਦੇ ਸਾਹਮਣੇ। ਮੈਂ ਪੰਜਾਹ ਆਵਾਜ਼ਾਂ ਮਾਰੀਆਂ ਤੇ ਫੇਰ ਚਾਹ ਲੈ ਕੇ ਆਈ ਏ। ਇਹ ਕੋਈ ਚਾਹ ਲਿਆਉਣਾ ਵਾ? ਤੇ ਫੇਰ ਆਂਦੀ ਇਹਦੇ ਨਾਲ ਗੱਲ ਨੀ ਚੱਜ ਨਾਲ ਕਰਦੀ। ਮਗਰੋਂ ਕਰਨੀ ਇਹਨਾਂ ਨਾਲ ਵੀ ਗੱਲ। ਮੈਨੂੰ ਇੱਕ ਵਾਰ ਜਾ ਲੈਣ ਦੇ ਇਹਨੂੰ।
ਵੇਖਾਂ ਚਾਚੀ
ਚਾਚੀ, ਸਤਿ ਸ਼੍ਰੀ
ਸਤਿ
ਕਿਦਾਂ ਡਈ ਮੇਰੀ ਮੰਮੀ
ਅਕਾਲ।
ਸ੍ਰੀ ਅਕਾਲ, ਕੀ ਹਾਲ ਆ?
ਸਾਹਮਣੇ ਆਪਣੀ ਨੂੰਹ ਦੀਆਂ ਸਿਫਤਾਂ ਕਰਨ।
ਕਿੱਥੇ ਚੱਲੇ ਜੇ?
ਮੈਂ ਪੁੱਤਾ ਚੱਲੀ ਕਿਸੇ ਦੇ ਘਰ।
ਮੰਮੀ ਮੇਰੀ ਤਾਂ ਅੱਗੇ ਨਹੀਂ ਭਾਬੀ ਨੂੰ ਚੰਗਾ ਸਮਝਦੀ,
ਹੋਰ ਸੁਣਾਓ, ਠੀਕ ਠਾਕ ਜੀ ਸਾਰੇ?
ਹਾਂ, ਠੀਕ ਠਾਕ ਆ, ਤੂੰ ਸੁਣਾ ਠੀਕ ਆ?
ਤੇ ਚਾਚੀ ਦੀਆਂ ਗੱਲਾਂ ਸੁਣ ਕੇ
ਹਾਂਜੀ, ਠੀਕ ਠਾਕ।
ਘਰ ਠੀਕ ਆ?
ਤੇ ਭਾਬੀ ਨੂੰ ਹੋਰ ਮਾੜਾ ਚੰਗਾ ਬੋਲਣਾ
ਭਾਬੀ ਠੀਕ ਆ?
ਹਾਂਜੀ, ਠੀਕ ਆ। ਮੈਂ ਤੇ ਆ ਪਪੀਤੇ ਲੱਗੇ ਨੇ ਵੇਖਣ ਡਈ, ਮੈਂ ਭਾਬੀ ਨੂੰ ਕਹਿੰਨੀ ਕਿਸੇ ਦਿਨ ਪਰੌਂਠੇ ਬਣਾਉਣੇ ਆ।
ਮੰਮੀ ਨੇ। ਤੇ ਚਾਚੀ ਵੇਖ ਬਲਦੀ ਤੇ ਹੋਰ ਤੇਲ ਪਾਉਣ ਆ ਗਈ ਆ।
ਹਾਂ, ਵਾਹਵਾ ਫਲ ਪਿਆ ਤੁਹਾਡੇ ਪਪੀਤਿਆਂ ਨੂੰ ਹੈ।
ਮੈਂ ਤੇ ਐਵੇਂ ਮਾੜੀ
ਆ ਜਾਓ ਘਰੇ, ਚੱਲੀਏ
ਆ
ਘੜੀ ਨੂੰ ਚਾਚੀ ਨੂੰ ਆਵਾਜ਼
ਚਾਚੀ।
ਨਹੀਂ, ਮੈਂ ਆਉਣੀ ਆ ਫੇਰ, ਮੈਂ ਆਉਣੀ ਆ।
ਮਾਰ ਬੈਠੀ।
ਅੱਛਾ,
ਮੈਂ ਨਾ ਉਹ ਗਾਂਹ ਜਾਣਾ ਸੀ, ਕੰਮ ਹੀ ਮੈਨੂੰ, ਤੇ ਮੈਂ ਆਉਂਦੀ ਆਉਂਦੀ ਆ, ਫਿਰ ਹੋ ਕੇ ਜਾਊਂਗੀ।
ਚੱਲ ਫਿਰ ਹੋ ਕੇ ਜਾਇਓ ਮੈਨੂੰ।
ਹਾਂ, ਮੈਂ ਹੋ ਕੇ ਆਉਂਦੀ ਆ, ਆਉਂਦੇ ਹੋ। ਚੰਗਾ ਭੈਣ ਜੀ, ਮੈਂ ਚੱਲਦੀ ਹੁਣ, ਨੂੰਹ ਉਡੀਕਦੀ ਹੋਣੀ ਮੇਰੀ।
ਚੱਲ ਜਦੋਂ ਹੁਣ ਆਏਂਗੀ ਨਾ ਤੇ ਆਪਣੇ ਪੋਤਰੇ ਨੂੰ ਨਾਲ ਲੈ ਕੇ ਆਈ।
ਹਾਂ, ਚੰਗਾ ਭੈਣ ਜੀ।
ਸਾਨੂੰ ਤੇ ਵਾਹਿਗੁਰੂ ਨੇ ਕੋਈ ਕਦੋਂ ਦੇਣਾ, ਮੈਂ ਕਹਿੰਦੀ ਹਾਂ ਰੱਬ ਮੈਨੂੰ ਪੋਤਰੀ ਦੇ ਛੱਡੇ।
ਹਾਂ, ਕੋਈ ਨੀ।
ਮੈਨੂੰ ਬੜੀ ਰੀਝ ਹੈ ਮੈਂ ਪੋਤਰੀ ਖਿਡਾਵਾਂ ਕਰਾਂ।
ਕੋਈ ਨੀ, ਜਦੋਂ ਕਰਮਾਂ 'ਚ ਮਿਲ ਜਾਣਾ ਆਪੇ ਹੀ ਤੇ ਮਿਲ ਜਾਣਾ।
ਹਾਂ,
ਹਾਂ, ਨਿੱਕਾ ਜਿਹਾ ਵੀ ਨਹੀਂ ਨਾ ਰਹਿੰਦਾ।
ਬਹਿ ਜਾ, ਰੋਟੀ ਖਾ ਕੇ ਚੱਲ ਜਿਓ।
ਨਹੀਂ, ਰੋਟੀ ਮੈਂ ਖਾ ਕੇ ਆਈ ਸਵੇਰੇ, ਹੁਣ ਠਹਿਰ ਕੇ ਖਾਣੇ ਰੋਟੀ। ਹੁਣ ਜਾ ਕੇ ਘਰ ਕੋਈ ਗੱਲ ਨਹੀਂ, ਖਾਣੇ ਰੋਟੀ। ਹਾਲੇ ਤਾਂ ਹੁਣ ਜੇ ਖਾ ਕੇ ਆਈ ਮੈਂ ਰੋਟੀ, ਹੁਣ ਜਾ ਕੇ ਖਾਣੇ ਆ ਸ਼ਾਮ। ਪੋਤਰਾ ਉਡੀਕਦਾ ਹੋਣਾ ਮੇਰਾ, ਉਹ ਤਾਂ ਘੜੀ ਹੀ ਨਹੀਂ ਕੱਢਦਾ ਮੇਰੇ ਤੋਂ ਬਗੈਰ। ਤੇ ਚੱਲਦੀ ਹਾਂ ਹੁਣ ਮੈਂ।
ਚਲੋ ਠੀਕ ਹੈ, ਚੰਗਾ ਫਿਰ।
ਹਾਂ ਹਾਂ, ਚੰਗਾ ਭੈਣ ਜੀ, ਮੈਂ ਚੱਲਦੀ ਹੁਣ।
ਹਾਂ, ਆਈ ਫਿਰ ਕੱਲ ਟਾਈਮ ਨਾਲ।
ਹਾਂ, ਕੋਈ ਨਹੀਂ, ਮੈਂ ਲੈ ਕੇ ਆਉਂਗੀ ਪੋਤੇ ਨੂੰ ਨਾਲ ਲੈ ਕੇ ਆਉਂਗੀ।
ਭਾਬੀ ਜੀ, ਕੀ ਹੋਇਆ? ਬੜੇ ਉਦਾਸ ਜਿਹੇ ਖਲੋਤੇ ਜੇ ਤੁਸੀਂ।
ਦੀਦੀ, ਹੋਣਾ ਕੀ ਆ, ਤੁਹਾਡੇ ਸਾਹਮਣੇ ਹੀ ਆ। ਵੇਖ ਲਓ, ਮੰਮੀ ਨੇ ਚਾਚੀ ਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ। ਤੇ ਅਕਸਰ ਮੈਂ ਵੀ ਇਨਸਾਨ ਹੀ ਆ, ਮੇਰਾ ਵੀ ਦਿਲ ਦੁਖਦਾ ਵਾ ਜਦੋਂ ਮੰਮੀ ਮੇਰੇ ਬਾਰੇ ਇੰਨਾ ਮਾੜਾ ਚੰਗਾ ਬੋਲਦੇ ਆ।
ਚੱਲ ਕੋਈ ਗੱਲ ਨਹੀਂ ਭਾਬੀ, ਤੁਹਾਨੂੰ ਤਾਂ ਪਤਾ ਹੀ ਹੈ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ। ਤੁਸੀਂ ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਕਵਲ, ਗੁੱਸਾ ਤੇ ਮੈਂ ਚੱਲ ਨਹੀਂ ਕਰਦੀ, ਪਰ ਮੇਰਾ ਵੀ ਦਿਲ ਦੁਖਦਾ ਵਾ ਜਦੋਂ ਮੰਮੀ ਮੇਰੇ ਬਾਰੇ ਇੰਨੀਆਂ ਮਾੜੀਆਂ ਗੱਲਾਂ ਸੋਚਦੇ ਆ। ਮੈਂ ਵੀ ਅਕਸਰ ਕਿਸੇ ਦੀ ਧੀ ਆ। ਮੈਂ ਤੇ ਮੰਮੀ ਨੂੰ ਆਪਣੀ ਮਾਂ ਹੀ ਸਮਝਦੀ ਆ, ਪਰ ਮੰਮੀ ਆ ਜਿਹੜੇ ਮੈਨੂੰ ਧੀ ਤੇ ਛੱਡ ਨੂੰਹ ਵੀ ਨਹੀਂ ਸਮਝਦੇ।
ਚੱਲ ਕੋਈ ਗੱਲ ਨਹੀਂ ਭਾਬੀ, ਕਿਸੇ ਨਾ ਕਿਸੇ ਨਾ ਕਿਸੇ ਦਿਨ ਮੰਮੀ ਦੇ ਸੁਭਾਅ 'ਚ ਫਰਕ ਪਏਗਾ ਹੀ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਵੇਖ ਲਾ ਕਵਲ, ਸਵੇਰੇ ਮੰਮੀ ਨਾ ਸੋਨੂ ਦੇ ਨਾਲ ਗੱਲ ਕਰਨ ਡਈ ਫੋਨ ਤੇ। ਉਹਨਾਂ ਨੇ ਵੇਖਿਆ ਸੀ ਕਿ ਮੈਂ ਉਹਨਾਂ ਦੀਆਂ ਗੱਲਾਂ ਸੁਣਨ ਡਈ ਆ। ਫਿਰ ਵੀ ਮੰਮੀ ਨੇ ਨਾ ਸੋਨੂ ਨੂੰ ਕਹਿ ਦਿੱਤਾ ਕਿ ਵੀ ਪੂਨਮ ਅੰਦਰ ਬੈਠੀ ਆ। ਉਹਨਾਂ ਨੇ ਮੇਰੀ ਗੱਲ ਨਹੀਂ ਕਰਾਈ ਸੋਨੂ ਦੇ ਨਾਲ।
ਚੱਲ ਕੋਈ ਨਹੀਂ ਭਾਬੀ, ਟੈਨਸ਼ਨ ਨਾ ਲੈ ਤੂੰ। ਹੁਣ ਜਦੋਂ ਵੀਰ ਦਾ ਫੋਨ ਆਊਗਾ ਨਾ, ਤੇ ਮੈਂ ਤੁਹਾਡੀ ਆਪ ਗੱਲ ਕਰਾਉਂਗੀ ਵੀਰ ਦੇ ਨਾਲ।
ਕਵਲ, ਫੋਨ ਦੀ ਤਾਂ ਕੋਈ ਗੱਲ ਨਹੀਂ, ਫੋਨ ਨੇ ਥੋੜੇ ਦਿਨਾਂ ਤੱਕ ਆ ਹੀ ਜਾਣਾ ਵਾ ਘਰ, ਪਰ ਜਿਹੜੀਆਂ ਅੱਜ ਚਾਚੀ ਤੇ ਮੰਮੀ ਗੱਲਾਂ ਕਰਨ ਡਏ ਸੀ ਨਾ, ਉਹ ਸੁਣ ਕੇ ਨਾ ਮੇਰਾ ਦਿਲ ਬੜਾ ਦੁਖਿਆ।
ਕੋਈ ਗੱਲ ਨਹੀਂ ਭਾਬੀ, ਤੂੰ ਚਾਚੀ ਦੀਆਂ ਤੇ ਮੰਮੀ ਦੀਆਂ ਗੱਲਾਂ ਦਿਲ ਤੇ ਨਾ ਲਾ। ਜਾਣਦੀ ਆ ਮੈਂ ਚਾਚੀ ਨੂੰ ਵੀ ਤੇ ਚਾਚੀ ਦੀ ਨੂੰਹ ਨੂੰ ਵੀ। ਤੂੰ ਆ ਜਾ, ਗਰਮੀ 'ਚ ਨਾ ਖਲੋ, ਬਾਹਰ ਆ ਜਾ, ਉੱਥੇ ਪੱਖੇ ਥੱਲੇ ਬਹਿਨੇ ਆਪਾਂ।
ਮੈਂ ਕਿੱਦਾਂ ਬੁੱਤ ਬਣ ਕੇ ਬਹਿ ਗਈ। ਉਦੋਂ ਜਦੋਂ ਮੈਂ ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਨਾ, ਉਦੋਂ ਤੇ ਤੈਨੂੰ ਆਵਾਜ਼ ਮੇਰੀ ਸੁਣੀ ਨਹੀਂ। ਹੁਣ ਵੇਖ ਤੂੰ ਕਿਸ ਤਰ੍ਹਾਂ ਆਣ ਕੇ ਬਹਿ ਗਈ ਹੈ। ਤੈਨੂੰ ਵੀਹ ਵਾਰੀ ਆਖਿਆ, ਜਦੋਂ ਕੋਈ ਬਾਹਰੋਂ ਬੰਦਾ ਆਉਂਦਾ ਉਹਨੂੰ ਪਾਣੀ ਧਾਣੀ ਚਾਹ ਪਾਣੀ ਪੁੱਛੀਦਾ ਹੁੰਦਾ ਵਾ। ਐਦਾਂ ਨਮੂਨਾ ਜਿਹਾ ਬਣ ਕੇ ਨਹੀਂ ਬਹਿ ਜੀਦਾ ਹੁੰਦਾ। ਤੇਰਾ ਹਰ ਵੇਲੇ ਕੰਮ ਇਹੋ ਹੀ ਆ। ਤੂੰ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਉਹਦੇ ਕੋਲੋਂ। ਉਹ ਆਪਣੀ ਨੂੰਹ ਦੀਆਂ ਤੜਾ ਤੜ ਸਿਫਤਾਂ ਕਰਦੀ ਏ ਤੇ ਮੈਂ ਤੇਰੀਆਂ ਸਿਫਤਾਂ ਕੀ ਕਰਾਂ? ਘੰਟੇ ਬਾਅਦ ਤੂੰ ਚਾਹ ਲੈ ਕੇ ਆਈ ਏ। ਹੱਦ ਮੁੱਕ ਗਈ ਤੇਰੇ ਵਾਲੀ। ਤੈਨੂੰ ਇਹ ਨਹੀਂ ਪਤਾ ਵੀ ਟਾਈਮ ਨਾਲ ਮੈਂ ਚਾਹ ਪਾਣੀ ਲੈ ਕੇ ਜਾਵਾਂ, ਮੇਰੀ ਸੱਸ ਨੇ ਆਵਾਜ਼ ਮਾਰੀ ਏ।
ਮੰਮੀ, ਫਿਰ ਕੀ ਹੋਇਆ ਭਾਬੀ ਨੇ ਪਾਣੀ ਨਹੀਂ ਲਿਆਂਦਾ ਤੇ? ਪਾਣੀ ਪਿਆਲਣਾ ਸੀ, ਪਾਣੀ ਤੇ ਮੈਂ ਪਿਆਲ ਹੀ ਦਿੱਤਾ ਸੀ ਚਾਚੀ ਨੂੰ। ਮੰਮੀ, ਚਾਹ ਤੇ ਭਾਬੀ ਬਣਾ ਕੇ ਲੈ ਕੇ ਆਏ ਸੀ ਨਾ। ਤੂੰ ਤੇ ਆਪਣੀ ਮੰਮੀ ਨੌ ਦੀਆਂ ਬੁਰਾਈਆਂ ਕਰੀ ਜਾਣ ਡਈ ਤੇ ਚਾਚੀ ਕਿੱਦਾਂ ਆਪਣੀ ਨੌ ਦੀਆਂ ਸਿਫਤਾਂ ਕਰਨ ਡਈ। ਕਿਸੇ ਦੇ ਸਾਹਮਣੇ ਤੇ ਭਾਬੀ ਦੀ ਸਿਫਤ ਕਰ ਦਿਆ ਕਰ।
ਬਹੁਤੀਆਂ ਮੱਤਾਂ ਨਾ ਦਿਆ ਕਰ, ਜਿੰਨੇ ਜੋਗੀ ਹੈ ਨਾ ਚੁੱਪ ਕਰਕੇ ਬੈਠੀ ਰਿਹਾ ਕਰ। ਤੂੰ ਜ਼ਿਆਦਾ ਨਹੀਂ ਸਿਆਣੀ ਮੇਰੇ ਨਾਲੋਂ, ਤੇ ਤੂੰ ਜਿਹੜੀ ਮੈਨੂੰ ਹੁਣੇ ਮਾਸਾ ਕੁ ਨਹੀਂ ਹੋ ਕੇ ਤੇ ਤੂੰ ਮੈਨੂੰ ਮੱਤਾਂ ਦੇਣੀ ਆ।
ਮੰਮੀ, ਪਤਾ ਮੈਨੂੰ ਚਾਚੀ ਦਾ ਵੀ ਤੇ ਚਾਚੀ ਦੀ ਨੌਂ ਦਾ ਵੀ, ਕਿੰਨੀ ਕਿੰਨੀਆਂ ਕੁ ਚੰਗੀਆਂ ਆਪਣੇ ਘਰ। ਕਿਸੇ ਦੇ ਕਿਸੇ ਦੇ ਆਏ ਤੇ ਮੈਂ ਭਾਬੀ ਦੀ ਸਿਫਤ ਕਰ ਦਿਆ ਕਰ।
ਉਹ ਜਦੋਂ ਬਾਹਰੋਂ ਅੰਦਰੋਂ ਕੋਈ ਆਉਂਦਾ ਨਾ ਬੰਦਾ, ਅੱਗੋਂ ਪਿੱਛੋਂ ਭਾਵੇਂ ਜਿੱਦਾਂ ਮਰਜ਼ੀ ਰਹਿਣ, ਉਹ ਬਾਹਰੋਂ ਬੰਦਾ ਆਵੇ ਮਗਰੋਂ ਤੇ ਚਾਹ ਪਾਣੀ ਦਾ ਪਹਿਲਾਂ ਪੁੱਛਦੀਆਂ ਨੇ। ਇਹ ਚਾਹ ਪਾਣੀ ਦਾ ਇਹਨੂੰ ਪਤਾ ਹੀ ਨਹੀਂ। ਇਹਨੂੰ ਮੈਂ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰਾਂ, ਇਹ ਬਾਹਰ ਹੀ ਨਹੀਂ ਨਿਕਲਦੀ।
ਮੰਮੀ, ਭਾਬੀ ਵੀ ਪੁੱਛਦੇ ਆ, ਉਹ ਅੰਦਰ ਬੈਠੇ ਨਹੀਂ ਪਤਾ ਲੱਗਾ ਉਹਨਾਂ ਨੂੰ।
ਤੂੰ ਮੈਨੂੰ ਬਹੁਤੀਆਂ ਨਾ ਮੱਤਾਂ ਨਾ ਦਿਆ ਕਰ, ਜੋਗੀ ਹੈਗੀ ਹੈ ਨਾ, ਚੁੱਪ ਕਰਕੇ ਤੇ ਬੈਠੀ ਰਿਹਾ ਕਰ, ਬਹੁਤੀਆਂ ਗੱਲਾਂ ਨਾ ਕਰਿਆ ਕਰ।
ਮੰਮੀ, ਤੁਸੀਂ ਵੀ ਭਾਬੀ ਨੂੰ ਪਿਆਰ ਨਾਲ ਰੱਖਿਆ ਕਰੋ ਨਾ, ਕਿੱਦਾਂ ਤੁਸੀਂ ਇਹਨੂੰ ਹਰ ਵੇਲੇ ਗੁੱਸੇ ਨਾਲ ਪੈਂਦੇ ਰਹਿੰਦੇ।
ਮੈਂ ਨਹੀਂ ਪਿਆਰ ਨਾਲ ਰੱਖਣਾ, ਜਿੰਨਾ ਚਿਰ ਕੋਈ ਧੀ ਪੁੱਤ ਨਹੀਂ ਹੁੰਦਾ ਮੈਂ ਨਹੀਂ ਪਿਆਰ ਨਾਲ ਰੱਖਣਾ, ਨਾ ਮੇਰੇ ਕੋਲ ਰੱਖਿਆ ਜਾਂਦਾ ਹੀ ਹੈ। ਮੇਰਾ ਤਾਂ ਲੋਕਾਂ ਵੱਲ ਵੇਖ ਵੇਖ ਕੇ ਕਾਲਜਾ ਮੱਚਦਾ ਵਾ ਜਦੋਂ ਮੈਂ ਵੇਖਦੀ ਹਾਂ ਲੋਕੀ ਨਿੱਕੇ ਨਿੱਕੇ ਨਿਆਣੇ ਲੈ ਕੇ ਤੇ ਗੁਰਦੁਆਰੇ ਜਾਂਦੇ ਨੇ।
ਮੰਮੀ, ਕੋਈ ਗੱਲ ਨਹੀਂ, ਪਰ ਰੱਬ ਵੀ ਸੁਣੇਗਾ ਭਾਬੀ ਦੀ।
ਓਨਾ ਚਿਰ ਮੈਨੂੰ ਕੋਈ ਨਹੀਂ ਸ਼ਾਂਤੀ ਬਖਸ਼ੀ।
ਮੰਮੀ, ਭਾਬੀ ਤੇ ਅੱਗੇ ਬੜੇ ਉਦਾਸ ਸੀ ਤੁਹਾਡੀਆਂ ਤੇ ਚਾਚੀ ਦੀਆਂ ਗੱਲਾਂ ਸੁਣ ਕੇ। ਉਹਨਾਂ ਨੂੰ ਤੇ ਮੈਂ ਅੰਦਰੋਂ ਬਾਹਰ ਲੈ ਕੇ ਆਈ ਵੀ ਚੱਲ ਉਹਨਾਂ ਦਾ ਥੋੜਾ ਮਨ ਹੋਰ ਹੋਏਗਾ। ਤੁਸੀਂ ਤੇ ਗੱਲਾਂ ਕਰ ਕਰਕੇ ਉਹਨਾਂ ਨੂੰ ਸਾੜ ਹੀ ਛੱਡਿਆ ਤੇ ਉਹ ਵਿਚਾਰੇ ਵੇਖ ਰੋਂਦੇ ਰੋਂਦੇ ਅੰਦਰ ਚਲ ਗਏ ਆ। ਮੈਂ ਕਿਹਾ ਚੱਲ ਸਾਡਾ।
ਤੇ ਮੈਂ ਵੀ ਕੀ ਕਰਾਂ, ਮੇਰਾ ਵੀ ਮਨ ਬੜਾ ਦੁਖੀ ਹੁੰਦਾ ਜਦੋਂ ਮੈਂ ਲੋਕਾਂ ਦੇ ਪੋਤੀਆਂ ਪੋਤੇ ਵੇਖਦੀ ਆ ਨਾ, ਤੇ ਮੇਰਾ ਵੀ ਮਨ ਬੜਾ ਦੁਖੀ ਹੁੰਦਾ। ਤੇ ਆਪਣੀਆਂ ਜਿਹੜੀਆਂ ਗੱਲਾਂ ਨੇ ਆਪਣੇ ਕੋਲ ਰੱਖਿਆ ਕਰ, ਮੈਨੂੰ ਬਹੁਤੀਆਂ ਮੱਤਾਂ ਨਾ ਦਿਆ ਕਰ।
ਮੰਮੀ, ਕੋਈ ਗੱਲ ਨਹੀਂ, ਪਰਮਾਤਮਾ ਦੇਵੇਗਾ, ਭਾਬੀ ਨੂੰ ਵੀ ਦੇਵੇਗਾ, ਪਰ ਤੁਸੀਂ ਉਹਨਾਂ ਨੂੰ ਇਦਾਂ ਮਿਹਣੇ ਨਾ ਨਾ ਮਾਰਿਆ ਕਰੋ, ਉਹਨਾਂ ਦਾ ਕਿੰਨਾ ਮਨ ਦੁਖੀ ਹੁੰਦਾ।
ਮਿਹਣੇ ਕਿਉਂ ਨਾ ਮਾਰਾਂ? ਤਿੰਨ ਮਹੀਨੇ ਵਿਆਹ ਨੂੰ ਹੋ ਗਏ ਨੇ, ਅਜੇ ਕੋਈ ਅਤਾ ਪਤਾ ਨਹੀਂ ਲੱਗਣ ਡਿਆ ਮੈਨੂੰ, ਮਿਹਣੇ ਕਿਉਂ ਨਾ ਮਾਰਾਂ?
ਮੰਮੀ, ਅਜੇ ਤੇ ਉਹਨਾਂ ਦੇ ਘੁੰਮਣ ਫਿਰਨ ਦੇ ਦਿਨ ਵਾ, ਹੱਸਣ ਖੇਡਣ ਦੇ ਦਿਨ ਵਾ, ਤੇ ਕੋਈ ਗੱਲ ਨਹੀਂ, ਪਰਮਾਤਮਾ ਸੁਣ ਲੇਗਾ ਉਹਨਾਂ ਦੀ ਵੀ। ਅਜੇ ਤੇ ਤਿੰਨ ਮਹੀਨੇ ਸਾਰੇ ਵਿਆਹ ਨੂੰ ਹੋਏ ਉਹਨਾਂ ਦੇ ਨੂੰ।
ਜਦੋਂ ਮੈਂ ਜਾਂਦੀ ਆ ਬਾਹਰ ਅੰਦਰ ਤੇ ਮੈਨੂੰ ਸਾਰੇ ਲੋਕੀ ਪੁੱਛਦੇ ਨੇ ਨੂੰਹ ਦੀ ਸੁਣਾ, ਨੂੰਹ ਦੀ ਸੁਣਾ। ਮੈਂ ਦੱਸ ਉੱਥੇ ਬਾਹਰ ਕੀ ਦੱਸਾਂ ਲੋਕ।
ਮੰਮੀ, ਆਂਢ ਗੁਆਂਢ ਦੇ ਮਗਰ ਨਹੀਂ ਲੱਗੀਦਾ ਹੁੰਦਾ, ਜਦੋਂ ਪਰਮਾਤਮਾ ਨੇ ਸੁਣਨੀ ਤਾਂ ਸੁਣ ਹੀ ਲੈਣੀ ਹੈ। ਮ- ਮੇਰੀ ਮੈਨੂੰ ਵੀ ਤਾਂ ਹੋ ਹੀ ਗਿਆ ਨਾ ਸਾਲ ਡੇਢ ਸਾਲ ਵਿਆਹ ਨੂੰ, ਮੇਰੀ ਸੱਸ ਨੇ ਮੈਨੂੰ ਕਦੀ ਨਹੀਂ ਮਾੜੀ ਚੰਗੀ ਕਹੀ।
ਤੇਰੀ ਸੱਸ ਨੇ ਤਾਂ ਨਹੀਂ ਮੈਂ ਕਹੀ, ਤੇਰਾ ਬੰਦਾ ਬਾਹਰ ਹੈ, ਉਹਨੇ ਪੰਜਾਂ ਸਾਲਾਂ ਨੂੰ ਆਉਣਾ ਵਾ, ਤੇ ਤੇਰੀ ਸੱਸ ਨੇ ਤਾਂ ਆਪੇ ਨਹੀਂ ਕੁਛ ਆਖਣਾ। ਇੱਕ ਮੈਂ ਲਿਆਂਦੀ ਗਰੀਬ ਘਰ ਦੀ ਵਿਆਹ ਕੇ ਆ, ਦਾਜ ਦਾ ਮੈਂ ਲਾਲਚ ਨਹੀਂ ਕੀਤਾ, ਇੱਕ ਕੋਈ ਧੀ ਪੁੱਤ ਨਹੀਂ, ਮੈਂ ਕਹਿੰਦੀ ਰੱਬ ਮੈਨੂੰ ਪੋਤੀ ਦੇ ਦੇਵੇ।
ਨੀ ਮਾਏ ਮੇਰੀ, ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਕੋਈ ਗੱਲ ਨਹੀਂ, ਆਪੇ ਸੁਣ ਲੈਣੀ ਰੱਬ ਨੇ ਜਦੋਂ ਸੁਣਨੀ ਆ।
ਨਹੀਂ, ਮੈਂ ਮਗਰ ਨਹੀਂ ਲੱਗਦੀ, ਮੈਂ ਮਗਰ ਨਹੀਂ ਲੱਗਦੀ, ਮੇਰਾ ਬੜਾ ਮਨ ਦੁਖੀ ਹੁੰਦਾ ਵੇਖ ਕੇ ਇਹਦੇ ਵੱਲ, ਮੇਰਾ ਬੜਾ ਮਨ ਦੁਖੀ ਹੁੰਦਾ ਵਾ।
ਰ- ਰੱਬ ਦੇ ਗਾੜੀ ਹੱਥ ਪੱਲਾ ਜੋੜਿਆ ਕਰ, ਕੋਈ ਗੱਲ ਨਹੀਂ, ਤੂੰ ਵੀ ਪੋਤੀਆਂ ਪੋਤੀਆਂ ਦੇ ਮੂੰਹ ਵੇਖੇ। ਜਾ ਨੀ ਮਾਏ ਮੇਰੀਏ, ਤੇਰੇ ਨਾਲ ਨੀ ਸਿਰ ਖਪਾਈ ਕੋਈ ਕਰ ਸਕਦਾ। ਜੇ ਵੀਰਾ ਇੱਥੇ ਹੁੰਦਾ ਤੇ ਵੀਰੇ ਸਾਹਮਣੇ ਵੀ ਇਦਾਂ ਹੀ ਕਰਨਾ ਸੀ ਤੂੰ।
ਤੇ ਹੋਰ ਮੈਂ ਕਰਨਾ ਨਹੀਂ? ਮੈਂ ਕਿਤੇ ਵੀਰੇ ਨੇ ਵੀਰੇ ਦਾ ਲਿਹਾਜ਼ ਲੈਣਾ ਸੀ? ਮੈਂ ਵੀਰੇ ਨੂੰ ਵੀ ਇਹੋ ਕੁਛ ਹੀ ਕਹਿਣਾ ਸੀ। ਤੇ ਜਿੰਨਾ ਚਿਰ ਮੈਨੂੰ ਕੋਈ ਖੁਸ਼ਖਬਰੀ ਨਹੀਂ ਨਾ ਮਿਲਦੀ, ਮੈਂ ਇਹਦੇ ਪੈਰ ਨਹੀਂ ਲੱਗਣ ਦੇਣੇ।
ਨਾਲੇ ਮੰਮੀ, ਤੂੰ ਦਾਜ ਦੀਆਂ ਗੱਲਾਂ ਕਰਦੀ, ਦੱਸ ਤੇਰੇ ਘਰ ਕਿਸੇ ਚੀਜ਼ ਦਾ ਘਾਟਾ ਵਾ? ਸਾਰ-
ਪਰ ਨਹੀਂ, ਮੈਨੂੰ ਨਾ ਸਾਲ ਦੇ ਵਿੱਚ ਵਿੱਚ ਕੋਈ ਖੁਸ਼ਖਬਰੀ ਇਹਨਾਂ ਨੇ ਦਿੱਤੀ, ਨਾ ਕੋਈ ਇਹਨਾਂ ਨੇ ਧੀ ਪੁੱਤਰ ਦਿੱਤਾ, ਤੇ ਮੈਂ ਕੋਈ ਸੋਚਣਾ ਵਾ, ਮੈਂ ਏਦਾਂ ਨਹੀਂ ਰਹਿਣ ਦੇਣਾ ਮੁੰਡੇ ਨੂੰ।
ਜਾ ਮੰਮੀ, ਤੂੰ ਇੰਨੀ ਮਾੜੀ ਸੋਚ ਨਾ ਰੱਖਿਆ ਕਰ।
ਜਾ ਜਾ, ਮੱਤਾਂ ਨਾ ਦੇ ਮੈਨੂੰ ਬਹੁਤੀਆਂ।